ਜੀ, ਕੀ ਨਾਂ ਜੀ ਆਪਣਾ?
ਜਤਿੰਦਰ ਸਿੰਘ।
ਹਾਂਜੀ ਭਾਜੀ, ਕਿਹੜਾ ਪਿੰਡ ਜੇ?
ਮੋਖੇ।
ਕੀ ਗੱਲ ਹੋਈ ਹੈ?
ਆਹ ਚੱਕੀ ਤੁਹਾਡੀ ਅੱਜ ਚੋਰੀ ਹੋ ਗਈ ਹੈ।
ਅੱਛਾ, ਕਿੰਨੇ ਕੁ ਵਜੇ ਨਾਲ ਹੋਈ?
3:45 ਵਜੇ।
ਅੱਛਾ, ਕੀ ਨੁਕਸਾਨ ਹੋਇਆ ਤੁਹਾਡਾ?
ਸਾਡੀਆਂ ਨੌ ਕੁ ਗੰਢਾਂ ਚੁੱਕ ਲਈਆਂ ਇੱਥੋਂ, ਲੋਕੀ ਲਿਆਉਂਦੇ ਆਟਾ ਪੀਹਣ ਵਾਸਤੇ।
ਅੱਛਾ।
ਕਣਕ।
ਹਾਂਜੀ।
ਤੇ ਸਵੇਰੇ ਆ ਪੁਲਿਸ ਵਾਲੇ ਘਰ ਨਹੀਂ ਵੇਖਿਆ ਤੇ ਗੱਡੀ ਖਿਲਾਰੀ ਤੇ ਜਦੋਂ ਉਹਨੂੰ ਗੇਟ ਖੋਲ੍ਹਿਆ ਤਾਂ ਉਹਨੂੰ ਦੌੜ ਕੇ ਨਿਕਲ ਕੇ ਲੈ ਕੇ ਗੱਡੀ।
ਅੱਛਾ, ਤੋ ਕੀ ਕੋਈ ਇੱਥੇ ਗਸ਼ਤ ਨਹੀਂ ਕਰਦੀ ਪੁਲਿਸ ਵਗੈਰਾ?
ਨਾ, ਚਿਰ ਹੀ ਹੋਇਆ ਹੁਣ ਤੇ ਪਹਿਲਾਂ ਕਰਦੇ ਰਹੇ ਆ।
ਇਹ ਪੁਲਿਸ ਰਿਪੋਰਟ ਕੀਤੀ ਕੋਈ?
ਹਾਂਜੀ।
ਕੀ ਪੁਲਿਸ ਆਈ ਇੱਥੇ ਪੁਲਿਸ?
ਗਾਰਡ ਹੀ ਕਹਿੰਦੇ ਕਰਦੇ ਕੈਮਰੇ ਚੈੱਕ, ਪਿੰਡ ਲਾਗੇ ਗਾਰਡ ਹੀ।
ਕੋਈ CCTV ਦੀ ਫੁਟੇਜ ਹੈ ਤੁਹਾਡੇ ਕੋਲ?
ਨਾ।
ਉਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਵੀ ਇੱਥੇ ਗਸ਼ਤ ਹੋਇਆ ਕਰੇ, ਵੀ ਇਹਦਾ ਰਾਖੀ ਹੋਇਆ ਕਰੇ। ਆਹੋ, ਵੀ ਤੇ ਚੋਰੀਆਂ ਬੰਦ ਹੋ ਜਾਣ। ਆਹੋ, ਗਸ਼ਤ ਹੋਏ ਤੇ ਆਪਣੀ ਡਿਊਟੀ।
ਪਿੰਡ ਮੋਖੇ।
ਹਾਂਜੀ, ਕੀ ਗੱਲਬਾਤ ਹੋਈ ਭਾਜੀ?
ਗੱਲਬਾਤ ਜੀ, ਇਹ ਅਸੀਂ ਤੇ ਸਵੇਰੇ ਸੁੱਤੇ ਦੇ ਤੇ ਲੰਮਾ ਪਏ ਦੇ ਤੇ ਗੁਰਦੁਆਰੇ ਸਾਹਿਬ ਅਨਾਊਂਸਮੈਂਟ ਹੋਈ ਆ ਤੇ ਅਸੀਂ ਆਏ ਆ ਉੱਠ ਕੇ ਤੇ ਕਹਿਣ ਡੇ ਵੀ ਚੋਰੀ ਹੋ ਗਈ ਹੈ, ਚੋਰੀ ਹੋ ਗਈ ਹੈ ਚੱਕੀ ਤੇ। ਇੱਥੇ ਆਏ ਆ ਤੇ ਓਨੇ ਚਿਰ ਨੂੰ ਗੱਡੀ ਉਹ ਚਲ ਗਈ ਦੀ ਸੀ, 3:45 ਵਜੇ ਦਾ ਟਾਈਮ ਸੀ ਤੇ ਇਹਨਾਂ ਨੇ ਗੇਟ ਗਾਟ ਖੋਲ੍ਹਿਆ ਜਦੋਂ ਨੂੰ, ਉਦੋਂ ਨੂੰ ਗੱਡੀ ਭਜਾ ਕੇ ਉਹ ਲੈ ਗਏ ਆ। ਤੇ ਪੁਲਿਸ ਪ੍ਰਸ਼ਾਸਨ ਨੂੰ ਇਹੋ ਹੀ ਆ ਜਿਹੜਾ ਕਿ ਬੇਨਤੀ ਕੀਤੀ ਜਾਂਦੀ ਹੈ ਵੀ ਜੋ ਰਾਤ ਗਸ਼ਤ ਕਰਨ, ਕੋਈ ਇੱਕ ਦੋ ਵਾਰ ਆਣ ਕੇ ਗਸ਼ਤ ਕਰਨ, ਕੋਈ ਚੋਰਾਂ ਨੂੰ ਥੋੜ੍ਹਾ ਬਹੁਤਾ ਡਰ ਪਵੇ, ਪਾਲਾ ਜਿਹਾ ਹੋਵੇ ਵੀ ਕੋਈ ਰਾਤ ਗਸ਼ਤ ਵੀ ਕਰਦਾ। ਤੇ ਚਾਹੇ ਫਿਰ ਇਹੋ ਹੀ ਆ ਨਾ, ਪਿੰਡਾਂ 'ਚ ਪਹਿਰੇ ਲਵਾਏ ਜਾਣ ਚਾਹੇ। ਤੇ 9-10 ਗੰਢਾਂ ਸੀ ਇਹ ਵਿਚਾਰੇ ਗਰੀਬ ਦੀਆਂ, ਇਹ ਚੁਕੋ ਗਈਆਂ।
ਕੋਈ ਹੋਰ ਨੁਕਸਾਨ ਹੋਇਆ?
ਬੇਨਤੀ ਕੀਤੀ ਜਾਂਦੀ ਹੈ ਵੀ ਯਾਰ ਇਹਨਾਂ ਨੇ ਕੀਤੀ ਆ, ਦਰਖਾਸਤ ਦਿੱਤੀ ਹੈ ਮਾੜੀ ਪੁਲਿਸ ਨੂੰ ਤੇ ਉਹ ਆਣ ਕੇ ਤੇ ਕੈਮਰੇ ਚੈੱਕ ਕਰ ਸਕਦੇ। 3:45 ਵਜੇ ਦਾ ਟਾਈਮ ਆ। ਰਾਵਲ ਗਾਦੜੀਆਂ ਵੀ ਕੈਮਰੇ ਲੱਗੇ ਤੇ ਇੱਥੇ ਮੋਖੇ ਵੀ ਲੱਗਾ ਕੈਮਰਾ, ਪੁਲ ਤੇ ਵੀ ਕੈਮਰਾ ਲੱਗਾ ਆ ਕਾਉਂਟੇ, ਉਹ ਵੀ ਚੈੱਕ ਕੀਤਾ ਜਾਵੇ। ਤਿੰਨ ਚਾਰ ਰਸਤੇ ਪੈਂਦੇ, ਸਾਰੇ ਰਸਤਿਆਂ 'ਚ ਮੋੜ ਮੋੜ ਤੇ ਕੈਮਰੇ ਲੱਗੇ ਆ, ਸਾਰੇ ਕੈਮਰੇ ਚੈੱਕ ਕੀਤੇ ਜਾਣ।
ਕੀ ਨਾਂ ਜੀ ਵੀਰ ਜੀ ਆਪਣਾ?
ਬਿੱਟੂ।
ਹਾਂਜੀ, ਕੀ ਆਪਣੇ ਜਿਹੜੀ ਚੋਰੀ ਦੀ ਘਟਨਾ ਇੱਥੇ ਵਾਪਰੀ ਆ, ਇਹ ਕੀ ਤੁਹਾਡੀ ਆਪਣੀ ਚੱਕੀ ਜਾਂ ਕਿਸੇ ਹੋਰ ਦੀ?
ਇਹ ਠੇਕੇ ਤੇ ਲਈ ਦੀ ਹੈ ਜੀ।
ਅੱਛਾ ਜੀ, ਕਿਹੜਾ ਪਿੰਡ ਕਿਹੜਾ ਜੀ?
ਪਿੰਡ ਰਾਵਲ ਗਾਦਰੀ।
ਗਾਦੜੀਆਂ?
ਰਾਵਲ ਗਾਦਰੀ।
ਰਾਵਲ ਗਾਦੜੀਆਂ। ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਨੁਕਸਾਨ ਹੋਇਆ ਜੀ, 55 ਕਿਲੋ ਵੱਟੇ ਚਲ ਗਏ ਆ।
ਹਾਂਜੀ।
56 ਕਿਲੋ ਗੰਢ ਚਲ ਗਈ ਹੈ, 18 ਕਿਲੋ ਗੰਢ ਇੱਕ ਚਲ ਗਈ ਹੈ, 28 ਕਿਲੋ ਇੱਕ ਚਲ ਗਈ ਹੈ ਤੇ 1000 ਰੁਪਇਆ ਨਗਦ ਚਲ ਗਿਆ।
ਤੇ ਤੁਸੀਂ ਚੱਕੀ ਇਹਦੀ ਠੇਕੇ ਲੈ ਕੇ ਚਲਾ ਰਹੇ ਹੋ?
ਹਾਂਜੀ।
ਕਿੰਨਾ ਕੁ ਨੁਕਸਾਨ, ਮਤਲਬ ਕਿੰਨਾ ਕੁ ਲੱਗਦਾ ਤੁਹਾਨੂੰ ਹੋਰ ਇਹ ਤੋਂ ਇਲਾਵਾ ਕੋਈ ਨੁਕਸਾਨ ਹੈ?
ਉਹ ਤੋਂ ਇਲਾਵਾ ਹੋਰ ਨਹੀਂ ਹੋਇਆ।
ਤੇ ਕੀ ਹੁਣ ਕੋਈ ਪੁਲਿਸ ਰਿਪੋਰਟ ਕੀਤੀ ਆ?
ਹੋਈ ਕੱਲ੍ਹ ਦੀ ਰਾਤ ਦੀ।
ਪੁਲਿਸ ਵਾਲੇ ਆਏ ਇੱਥੇ?
ਕੱਲ੍ਹ ਸਵੇਰੇ ਆਏ, ਉਹ ਤੋਂ ਬਾਅਦ ਨਹੀਂ ਆਏ।
ਠੀਕ ਹੈ। ਕੀ ਹੁਣ ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਆ, ਇਹ ਬੰਦੇ ਫੜਨੇ ਚਾਹੀਦੇ।
ਠੀਕ ਹੈ। ਹਾਂਜੀ।
ਅਤੇ ਮੈਂ ਰਾਵਲ ਗਾਦਰੀਆਂ ਰਹਿਣ ਵਾਲੀ ਹਾਂ ਅਤੇ ਇੱਥੇ ਨਾ ਸਾਡੀ ਵੀ ਨਾਲ ਸਾਹਮਣੇ ਚੱਕੀ ਹੈਗੀ ਆ ਇਹਨਾਂ ਲਾਗੇ। ਜਦੋਂ ਅਸੀਂ ਸਵੇਰੇ ਉੱਠੇ ਨਾ ਤਾਂ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਕਣਕ ਇੱਥੇ ਪਈ ਦੀ ਆ। ਅਤੇ ਤੁਸੀਂ ਨਾ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਫੜਨਾ ਚਾਹੀਦਾ ਆ, ਜਿਹੜੇ ਇੱਥੇ ਮਤਲਬ ਕਿ ਫਿਰਦੇ ਆ ਮੁੰਡੇ ਅਵਾਰਾ। ਕਿਉਂਕਿ ਮੈਂ ਤਾਂ ਆਹੀ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਫੜ ਕੇ ਅਤੇ ਕੇਸ ਪੁਲਿਸ ਵਾਲੇ ਕਰਨ ਅਤੇ ਰਾਤ ਮੌਕੇ ਕਿ ਇੱਕ ਗਸ਼ਤ ਲਗਾਉਣ ਇੱਥੇ ਵੀ ਪਿੰਡ ਵਾਲਿਆਂ ਨੂੰ।
ਤੇ ਜਦੋਂ ਚੋਰੀ ਹੋਈ, ਤੁਹਾਡੀ ਵੀ ਸਾਹਮਣੇ ਦੁਕਾਨ ਸੀਗੀ ਨਾ, ਮਤਲਬ ਤੁਹਾਡੀ ਵੀ ਸਾਹਮਣੇ ਬਿਲਕੁਲ ਆਪੋਜੀਟ ਚੱਕੀ ਹੈਗੀ ਹੈ।
ਹਾਂਜੀ, ਸਾਹਮਣੇ ਸਾਡੀ ਵੀ, ਹਾਂਜੀ, ਸਾਹਮਣੇ ਸਾਡੀ ਹੈ, ਹਾਂਜੀ।
ਕੀ ਤੁਹਾਨੂੰ ਪਤਾ ਲੱਗ ਗਿਆ ਹੈ ਕਿ ਹੁਣ ਚੋਰੀ ਹੋਈ ਹੈ?
ਹਾਂ, ਸਾਨੂੰ ਸਵੇਰੇ ਪਤਾ ਲੱਗਾ ਨਾ ਕਿ ਉਹ ਬਾਹਰ ਕਣਕ ਪਈ ਦੀ ਸੀ ਇਹਨਾਂ ਦੀ।
ਜੀ।
ਹਾਂਜੀ। ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਆ, ਫਿਰ ਤੁਹਾਨੂੰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਵੀ ਦੇਖਣਾ ਚਾਹੀਦਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਮੰਗ ਇਹ ਕਰਨੇ ਆ ਕਿ ਪੁਲਿਸ ਵਾਲਿਆਂ ਨੂੰ ਰਾਤ ਨੂੰ ਇੱਕ ਮਤਲਬ ਕਿ ਆ ਕੇ ਫੇਰਾ ਮਾਰ ਸਕਣ। ਅਸੀਂ ਤਾਂ ਇਹੀ ਕਹਿੰਦੇ ਹਾਂ।